ਅਸਲਾਮ ਵਾਲੇਕੁਮ ਐਂਡ ਸਤਿ ਸ੍ਰੀ ਅਕਾਲ।
ਅਸਲਾਮ ਅਲੈਕੁਮ ਐਂਡ ਸਤਿ ਸ੍ਰੀ ਅਕਾਲ। ਕਿੱਦਾਂ ਹਾਲ ਚਾਲ ਹੈ ਮੇਰੇ ਵੀਰਾਂ ਦਾ, ਭੈਣ ਭਰਾਵਾਂ ਦਾ? ਉਮੀਦ ਕਰਨੀ ਆ ਵਧੀਆ ਹੋਵੋਗੇ ਤੇ ਰੱਬ ਸਾਰਿਆਂ ਨੂੰ ਚੜ੍ਹਦੀ
ਕਲਾ ਵਿੱਚ ਰੱਖੇ।
ਕਲਾ ਵਿੱਚ ਰੱਖੇ।
ਅਸੀਂ ਮਤਲਬ ਕਿ ਇਸ ਤੋਂ ਪਹਿਲੇ ਦੇਖਿਆ ਸੀ ਰਮਤਾ, ਰਮਤਾ ਕੈਨੇਡਾ ਵਿੱਚ ਰਮਤੇ ਦਾ ਦੂਸਰਾ ਵਿਆਹ। ਸਾਨੂੰ ਬੜਾ ਜ਼ਿਆਦਾ ਪਿਆਰ ਮਿਲਿਆ, ਬੜਾ ਸਪੋਰਟ ਮਿਲੀ ਤੇ ਅੱਜ ਅਸੀਂ ਵੇਖਣ ਜਾ ਰਹੇ ਹਾਂ ਜੀ ਰਮ
ਦੂਸਰਾ ਵਿਆਹ
Ramte Di Kurmai.
ਦੀ ਕਰਮਾਈ।
ਕਰਮਾਈ, ਮਤਲਬ ਰਮਤੇ ਦੀ ਕਮਾਈ ਤੇ ਜੋ ਕੁਛ ਉਹਨੇ ਮਤਲਬ ਸਾਰੀ ਉਮਰ ਚ ਕਮਾਇਆ ਉਸ ਤੋਂ ਰਿਲੇਟਿਡ ਤੇ ਵੀਡੀਓ ਵੇਖਦੇ ਆ, ਕਿਉਂਕਿ ਰਮਤਾ ਕਿਹਾ ਜਾਂਦਾ ਕਿ ਬਹੁਤ ਹੀ ਸੁਪਰਸਟਾਰ ਲੈਜੈਂਡ ਨੇ ਤੇ ਇਹਨਾਂ ਦੀਆਂ ਜਿਹੜੀਆਂ ਗੱਲਾਂ ਆਪਣੀ ਆਪ ਬੀਤੀ ਗਾਣੇ ਰਾਹੀਂ ਸੁਣਾਉਂਦੇ ਨੇ, ਉਹ ਬਹੁਤ ਵਧੀਆ
ਕਮਾਈ ਸ਼ਾਇਦ।
ਬਹੁਤ
ਹੁੰਦੀਆਂ ਨੇ, ਬਹੁਤ
ਬਹੁਤ ਵਧੀਆ ਹੈ।
ਵਧੀਆ, ਬਹੁਤ ਵਧੀਆ।
ਵਧੀਆ ਹੁੰਦੀਆਂ। ਤੇ ਚਲੋ ਪਹਿਲੇ ਸੁਣ ਲੈਂਦੇ ਹਾਂ ਤੇ ਉਸ ਤੋਂ ਬਾਅਦ ਇਹਦੇ ਤੇ ਗੱਲਬਾਤ ਕਰਨੀ ਆ। ਤੇ ਚਲੋ ਜੀ, ਸਟਾਰਟ ਕਰੋ। ਲਿਵਿੰਗ ਲਿਵਿੰਗ ਲੈਜੈਂਡ ਹਜ਼ਾਰਾ ਸਿੰਘ ਰਮਤਾ।
ਰਮਤਾ।
ਲਓ ਜੀ, ਨਜ਼ਮ ਅਰਜ਼ ਕਰ ਰਹੇ ਹਾਂ, Ramte Di Kurmai। ਇਹਦੇ 'ਚ ਮੇਰੇ ਜੰਮਣ ਤੋਂ ਲੈ ਕੇ ਕੁੜਮਾਈ ਦਾ ਹਾਲ ਸੁਣੋ।
ਕੁੜਮਾਈ।
ਐਤਵਾਰ ਦਿਨ ਵੇਲਾ ਵੇਖ ਕੇ ਰਮਤਾ ਲੱਗਾ ਜੰਮਣ। ਮੈਂ ਸੋਚਿਆ ਛੁੱਟੀ ਵਾਲੇ ਦਿਨ ਜੰਮੋ, ਕੁੜੀ ਦੀ ਦਿਹਾੜੀ ਕਾਹਨੂੰ ਤੋੜਨੀ ਹੈ। ਐਤਵਾਰ ਦਿਨ ਵੇਲਾ ਵੇਖ ਕੇ ਰਮਤਾ ਲੱਗਾ ਜੰਮਣ।
ਉਹ ਤੇ ਜੰਮਿਆ ਵੀ ਬਲੈਕ ਲੀਕਰ ਵਾਲਾ।
ਖੁਸ਼ੀ ਖੋਤੇ ਹੀਂਗ ਪੈ ਤੇ ਕੰਧਾਂ ਲੱਗੀਆਂ ਕੰਮਣ। ਮੱਸਿਆ ਵਾਲੀ ਰਾਤ ਨੂੰ ਜੰਮਣ ਦੀ ਕਰ ਲਈ ਤਿਆਰੀ। ਹਾਲੇ ਜੰਮਣ ਲੱਗਾ ਈ ਸਾਂ ਤਾਂ ਛਿੱਕ ਗਵਾਂਢਣ ਮਾਰੀ। ਬੋਣੀ ਹੋਈ ਖਰਾਬ ਵੇਖ ਕੇ ਸਾਹ ਆਪਣੇ ਸੁੱਕ ਗਏ। ਲਾਤੀ ਫੇਰ ਬ੍ਰੇਕ ਯਾਰ ਜੀ, ਆਪਾਂ ਉੱਥੇ ਹੀ ਰੁਕ ਗਏ। ਜੰਮਾ ਕੇ ਨਾ ਜੰਮਾ, ਦੁਨੀਆ ਚੰਗੀ ਏ ਕਿ ਮਾੜੀ। ਇਸੇ ਸੋਚ 'ਚ ਆ ਗਈ ਮੈਨੂੰ ਅੰਦਰੇ ਗਿੱਠ ਗਿੱਠ ਦਾੜ੍ਹੀ। ਵੇਖੀ ਜਾਊ ਹੋ ਜੋ ਪੈਦਾ ਕਰ ਲਈ ਫੇਰ ਤਿਆਰੀ। ਜੰਮਦੇ ਸਾਰ ਆਪਾਂ ਪਹਿਲੋਂ ਦਾਈ ਨੂੰ ਅੱਖ ਮਾਰੀ। ਦਾਈ ਵੀ ਸੀ ਨਿਰੀ ਪਟਾਕਾ, ਚਿੱਟੀ ਜਿਵੇਂ ਮਲਾਈ। ਨਿਕਲੇ ਅਸੀਂ ਜਮਾਂਦਰੂ ਆਸ਼ਿਕ, ਫੜ ਲਈ ਉਹਦੀ ਕਲਾਈ।
ਅੱਛਾ।
ਪਰ ਉਹ ਬੜੀ ਬਦਰਦਨ, ਮੈਨੂੰ ਉਸ ਪੁੱਠਾ ਲਟਕਾਤਾ। ਜ਼ਰਾ ਕਦਰ ਨਾ ਪਾਈ, ਉਲਟਾ ਥੱਪੜ ਮਾਰ ਰਵਾਤਾ। ਜੰਮੇ ਸਾਥ ਹੀ ਨਾਲ ਨਖਰਿਆਂ ਅੱਗੋਂ ਪੈ ਗਏ ਛਿੱਤਰ। ਮੁੜ ਚੱਲ ਵਾਪਸ ਰਮਤੇ ਰਾਮਾ, ਦੁਨੀਆ ਬੜੀ ਵਿਚਿੱਤਰ। ਜੀਓ ਜਿਹਾ ਸਵਾਗਤ ਐ ਤਾਂ ਸੇਵਾ ਹੋਊ ਕੈਸੀ, ਪਰ ਵੇਖਾਂਗੇ ਦੁਨੀਆ ਭਾਵੇਂ ਹੋ ਜਾਏ ਐਸੀ ਤੈਸੀ। ਖੜ ਗਿਆ ਉੱਥੇ ਹੀ ਜਾਂਦਾ ਜਾਂਦਾ, ਕਰਕੇ ਠੋਸ ਇਰਾਦਾ। ਤੇੜੋਂ ਨੰਗਾ ਨਲੀ ਲਮਕਦੀ, ਪਿਓ ਕਹੇ ਸ਼ਹਿਜ਼ਾਦਾ। ਤਵਿਓਂ ਕਾਲਾ ਰੰਗ ਆਪਣਾ, ਮਾਂ ਕਹਿੰਦੀ ਚੰਨ ਮੇਰਾ। ਕੁੱਤਿਆਂ ਤੋਂ ਮੈਂ ਡਰਾਂ, ਮਾਪਿਆਂ ਨਾਂ ਰੱਖਤਾ ਸ਼ੇਰਾ। ਪੰਜ ਸਾਲਾਂ ਦਾ ਹੋਇਆ ਤਾਂ ਮੈਂ ਲਾਲੇ ਦੇ ਦਿਲ ਆਇਆ, ਕਹਿੰਦਾ ਪੁੱਤ ਬਣੂ ਪਟਵਾਰੀ, ਪੜਨ ਸਕੂਲੇ ਪਾਇਆ। ਜੇ ਬਣ ਗਿਆ ਏ ਥਾਣੇਦਾਰ ਤਾਂ ਪਿੰਡ ਨੂੰ ਪਾ ਲਊ ਲੰਮਾ, ਨਹੀਂ ਤੇ ਬਣ ਜਾਊ ਰਾਜ ਕਵੀ ਜੇ ਰਹਿ ਗਿਆ ਇਹ ਨਕੰਮਾ। ਪਹਿਲੇ ਦਿਨ ਜਦ ਗਿਆ ਸਕੂਲੇ ਆਪਾਂ ਚੰਨ ਚੜਾਤਾ, ਮਾਸਟਰ ਦੀ ਕੁਰਸੀ ਦੇ ਥੱਲੇ ਰੱਖਤਾ ਇੱਕ ਪਟਾਕਾ। ਡਰਦੇ ਦੀ ਉਹਦੀ ਧੋਤੀ ਖੁੱਲ ਗਈ, ਹੋਇਆ ਜਦੋਂ ਧਮਾਕਾ। ਡਰਦੇ ਮਾਰੇ ਮੁੰਡੇ ਮੈਨੂੰ ਆਖਣ ਬੀਬਾ ਕਾਕਾ। ਮੁੰਡੇ ਪਿੱਛੇ ਲਾ ਲੈ ਸਾਰੇ ਜੋ ਸਨ ਭੁੱਖੇ ਨੰਗੇ, ਬਣ ਗਏ ਆਪਾਂ ਲੀਡਰ ਵੱਡੇ ਭਾਵੇਂ ਲੁੱਚ ਲਫੰਗੇ। ਹਰ ਸਾਲ ਮੈਂ ਬਣਾ ਮਨੀਟਰ, ਹੋ ਗਏ ਵਾਰੇ ਨਿਆਰੇ। ਕੱਚੀ ਪੈਲੀ ਵਿੱਚ ਮੈਂ ਪੂਰੇ ਬਾਰਾਂ ਸਾਲ ਗੁਜ਼ਾਰੇ। ਜੰਮੇ ਲਾਲ ਤੇ ਵੰਡੇ ਕੋਲੇ, ਕਿਸਮਤ ਨਿਕਲੀ ਮਾੜੀ। ਕੱਢਤਾ ਫੇਰ ਸਕੂਲੋਂ ਘਰਦਿਆਂ ਲਾਤਾ ਖੇਤੀਬਾੜੀ। ਆਖਰ ਖੇਤੀ ਕਰਨ ਲੱਗ ਪਿਆ ਕਸ ਕੇ ਲਾਮ ਲੰਗੋਟਾ। ਪਹਿਲੇ ਜੋਤੇ ਮਾਰ ਦਿੱਤੇ ਮੈਂ ਇੱਕ ਕੱਟੀ ਇੱਕ ਝੋਟਾ। ਪਾਣੀ ਲਾਉਣਾ ਪੈ ਗਿਆ ਰਾਤੀ ਪੋਹ ਮਾਘ ਦਾ ਪਾਲਾ। ਵਿਸਾਖ ਦੀ ਵਾਢੀ ਨੇ ਰੰਗ ਕਰਤਾ ਜਿਵੇਂ ਬਤਾਊਂ ਕਾਲਾ। ਭਾਦੋਂ ਵਿੱਚ ਮੱਕੀ ਦੀ ਗੋਡੀ ਪੱਛਾਂ ਸੁਰਤ ਭੁਲਾਈ। ਸੋਚਾਂ ਹੋ ਜਾ ਸਾਧ ਰਮਤਿਆ ਹੋਣੀ ਨਹੀਂਓ ਆਈ। ਖੇਤੀਓਂ ਡਰਦਾ ਘਰੋਂ ਨੱਸਿਆ ਇੱਕ ਦਿਨ ਮੂੰਹ ਹਨੇਰੇ। ਜਾ ਵੜਿਆ ਮੈਂ ਲੌਂਗੋ ਵਾਲੀਏ ਸਾਧਾਂ ਦੇ ਫਿਰ ਡੇਰੇ। ਵੱਡੇ ਮਹੰਤ ਬਣਾ ਲਿਆ ਮੈਨੂੰ ਫੇਰ ਆਪਣਾ ਚੇਲਾ। ਦਿਨਾਂ 'ਚ ਫਿੱਟ ਗਿਆ ਮੈਂ ਖਾ ਖਾ ਮਾਲ ਮੁਫਤ ਦਾ ਵੇਲਾ। ਦਿਨੋਂ ਦਿਨ ਮੈਂ ਫੁੱਲਦਾ ਜਾਵਾਂ ਵਾਂਗ ਹਸਾਰੀ ਢੱਗੇ। ਪੂਜਾ ਪਾਠ ਨੂੰ ਪਿੱਛੇ ਆਪਾਂ ਖਾਣ ਪੀਣ ਨੂੰ ਅੱਗੇ। ਪਿੰਡ 'ਚ ਇੱਕ ਸੁਨਿਆਰੀ ਸੋਹਣੀ ਬਣ ਗਈ ਆਪਣੀ ਚੇਲੀ। ਚੇਲੀ ਵੀ ਸੀ ਨੀ ਪਟਾਖਾ ਨਟ ਖਟ ਤੇ ਅਲਬੇਲੀ। ਆ ਗਈ ਇੱਕ ਦਿਨ ਪੂਜਾ ਕਰਨੋਂ ਤੜਕੇ ਮੂੰਹ ਹਨੇਰੇ। ਫੜ ਲਈ ਉਹਦੀ ਬਾਂਹ ਮੈਂ ਮੌਕਾ ਵੇਖ ਕੇ ਚਾਰ ਚਫੇਰੇ। ਉਹ ਆਖੇ ਛੱਡੋ ਬਾਬਾ ਜੀ ਮੱਤ ਗਈ ਕਿਉਂ ਮਾਰੀ। ਮੈਂ ਆਖਾਂ ਹਮ ਪ੍ਰੇਮ ਪੁਜਾਰੀ ਤੇਰੇ ਰਾਮ ਪਿਆਰੀ। ਯਾਰ ਕੀ ਭਿਕਸ਼ਾ ਮੰਗੇ ਜੋਗੀ ਭਰ ਦੇ ਖਾਲੀ ਝੋਲੀ। ਉਹ ਆਖੇ ਵੇ ਠਰਕੀ ਸਾਧਾ ਵੱਜੇ ਤੈਨੂੰ ਗੋਲੀ। ਫੜੋ ਵੇ ਲੋਕੋ ਸਾਧ ਪਖੰਡੀ ਉਹਨੇ ਸ਼ੋਰ ਮਚਾਤਾ। ਅੰਮ੍ਰਿਤ ਵੇਲੇ ਪਾ ਕੇ ਰੌਲਾ ਸੁੱਤਾ ਪਿੰਡ ਜਗਾਤਾ। ਜੋ ਸਨ ਮੱਥਾ ਟੇਕਦੇ ਫੜੀਆਂ ਮੇਰੀਆਂ ਉਹਨਾਂ ਜੜਾਵਾਂ। ਡਾਂਗਾਂ ਦੇ ਨਾਲ ਗੋਡੇ ਭੰਤੇ ਚਰਨਾਂ ਸਣੇ ਛੜਾਵਾਂ। ਮੱਖਣਾ ਪਾਲੀ ਗੋਗੜ ਫੇਹਤੀ ਪਾਸੇ ਮੇਰੇ ਸੁਝਾਤੇ। ਸਣੇ ਭੰਡਾਰੀ ਢਾਹ ਲੈ ਚੇਲੇ ਕੁੱਟ ਕੁੱਟ ਲੰਮੇ ਪਾਤੇ। ਛੱਡ ਗਏ ਕਰ ਅਧਮੋਇਆ ਮੈਨੂੰ ਸੁਸਰੀ ਵਾਂਗ ਸਵਾ ਕੇ। ਆਖਰ ਮੁੜ ਆਇਆ ਲੁਧਿਆਣੇ ਮੈਂ ਪਾਸੇ ਪਨਵਾ ਕੇ। ਜਦੋਂ ਪਿੰਡ ਵਿੱਚ ਪੈਰ ਰੱਖਿਆ ਲੋਕਾਂ ਖੁਸ਼ੀ ਮਨਾਈ। ਵਾਰੋ ਵਾਰੀ ਆ ਗਏ ਮੇਰੀ ਮਾਂ ਨੂੰ ਦੇਣ ਵਧਾਈ।
ਕਹਿੰਦੇ ਮੇਰੀ ਬੇਬੇ ਨੂੰ ਕਰਦੇ ਇਹਦੀ ਕੜਮਾਈ, ਫੇਰ ਕਦੀ ਨਾ ਘਰੋਂ ਨਿਕਲੂ ਆ ਗਈ ਜਦੋਂ ਲਗਾਈ।
ਅੱਛਾ।
ਬੇਬੇ ਕਹਿ ਮੇਰਾ ਆਲਾ ਭੋਲਾ ਪੁੱਤਰ ਨਿਰਾ ਫਰਿਸ਼ਤਾ, ਕਰ ਕਰ ਮੇਰੀਆਂ ਸਿਫਤਾਂ ਉਹਨੇ ਝਟਪਟ ਲੱਭ ਲਿਆ ਰਿਸ਼ਤਾ। ਦਿਨ ਮਿੱਥ ਦਿੱਤਾ ਮੰਗਣੀ ਦਾ ਤੇ ਮਾਂ ਸਮਝਾਉਂਦੀ ਮੈਨੂੰ, ਕਾਕਾ ਤੇਰੇ ਸਹੁਰੇ ਪਰਸੋਂ ਵੇਖਣ ਆ ਰਹੇ ਤੈਨੂੰ। ਬੀਏ ਪਾਸ ਕੁੜੀ ਰੱਜ ਸੋਹਣੀ ਜੈਲਦਾਰ ਉਹਦੇ ਮਾਪੇ, ਫੈਸ਼ਨੇਬਲ ਵਹੁਟੀ ਤੈਨੂੰ ਵੇਖਣ ਆ ਰਹੀ ਆਪੇ। ਵਹੁਟੀ ਨੂੰ ਗੁੱਡ ਮਾਰਨੀ ਆਖੀਂ ਨਾਲੇ ਹੱਥ ਮਿਲਾਈ, ਸੱਸ ਨੂੰ ਆਖੀਂ ਮਾਤਾ ਜੀ ਤੇ ਪੈਰਾਂ ਨੂੰ ਹੱਥ ਲਾਈ। ਆਖਰ ਦਿਨ ਆ ਗਿਆ ਯਾਰ ਜਦ ਹੋਣ ਲੱਗੀ ਕੁੜਮਾਈ, ਅੱਡਿਆ ਹੀ ਰਹਿ ਗਿਆ ਮੂੰਹ ਮੇਰਾ ਜਦ ਵਹੁਟੀ ਸਾਹਮਣੇ ਆਈ। ਵਹੁਟੀ ਨਿਰੀ ਹੈਰੋਇਨ ਦੇਸੀ ਮਾਲ ਵਲੈਤੀ ਨਖਰਾ, ਕੱਪੜੇ ਨਿਰੀ ਨਮਾਇਸ਼ ਦਿਸਦਾ ਸਭ ਕੁਝ ਵੱਖਰਾ ਵੱਖਰਾ। ਵੇਖ ਕੇ ਉਹਦਾ ਮਾਲ ਮਤਾ ਮੇਰਾ ਬੂਥਾ ਅੱਡਿਆ ਰਹਿ ਗਿਆ। ਮੈਂ ਘਬਰਾ ਕੇ ਸੱਸ ਦੀ ਥਾਂ ਵਹੁਟੀ ਦੇ ਪੈਰੀਂ ਪੈ ਗਿਆ ਤੇ ਨਾਲੇ ਆਖਾਂ ਮਾਤਾ ਜੀ ਪਾਲਕ ਤੇ ਕਿਰਪਾ ਕਰ ਦੋ, ਮੈਂ ਹਾਂ ਆਗਿਆਕਾਰੀ ਪੁੱਤਰ ਤੋਪਾ ਮੇਰਾ ਭਰ ਦੋ। ਕੋਲ ਖੜੀ ਮੇਰੀ ਮਾਂ ਨੇ ਮੈਨੂੰ ਵੱਟ ਕੇ ਥੱਪੜ ਲਾਤਾ, ਪਹਿਲੇ ਹੀ ਸਾਂ ਘਬਰਾਇਆ ਹੋਇਆ ਹੋਰ ਮੈਨੂੰ ਘਬਰਾਤਾ। ਛੱਡ ਕੇ ਪੈਰ ਮੈਂ ਵਹੁਟੀ ਦੇ ਫਿਰ ਸੱਸ ਨੂੰ ਜੱਫੀ ਪਾ ਲਈ, ਕੱਢ ਨਿਕਾਲ ਦਿੱਤਾ ਮੈਂ ਉਹਦਾ ਠਿੱਬੀ ਮਾਰ ਕੇ ਢਾਹ ਲਈ। ਖੜ ਗਈ ਛਾਲ ਮਾਰ ਕੇ ਫਿਰ ਉਸ ਪੈਰੋਂ ਛਿੱਤਰ ਲਾ ਲਿਆ, ਧੀ ਵੀ ਨਾਲ ਰਲਾ ਲਈ ਦੋਹਾਂ ਮੈਨੂੰ ਲੰਮਾ ਪਾ ਲਿਆ। ਕੱਢਤਾ ਮੇਰਾ ਕਚੂਮਰ ਮੈਨੂੰ ਮਹਿੰਗਾ ਪਿਆ ਛੁਹਾਰਾ, ਟੁੱਟ ਗਈ ਮੰਗਣੀ ਸਣੇ ਪਸਲੀਆਂ ਰਹਿ ਗਿਆ ਫੇਰ ਕੁਵਾਰਾ। ਕਦਰ ਨਹੀਂਓ ਇੱਥੇ ਛੜੇ ਦੀ ਰਮਤਿਆ, ਜਾ ਵਸ ਦੂਰ ਦਰੇਡੇ ਮਿਲ ਜੂ ਮੇਮ ਮਖਾਣੇ ਵਰਗੀ। ਜਾ ਵਸ ਦੇਸ ਕਨੇਡੇ ਵੇਲੀਆ, ਜਾ ਵਸ ਦੇਸ ਕਨੇਡੇ ਵੇਲੀਆ, ਜਾ ਵਸ ਦੇਸ ਕਨੇਡੇ।
ਜੀ, ਇਹ ਸੀ ਰਮਤੇ ਦੀ ਕਰਮਾਈ।
ਜ਼ਬਰਦਸਤ। ਜੰਮਦੇ ਨੇ ਪਹਿਲੇ ਵੇਖੋ ਜੀ, ਉੱਥੇ ਜੰਮਿਆ ਵੀ ਪਲੈਨਿੰਗ ਦੇ ਨਾਲ। ਪਹਿਲੇ ਤੇ ਉਹਨੇ ਐਤਵਾਰ ਦਾ ਦਿਨ ਵੇਖਿਆ ਜਿਹੜਾ ਕਿ ਛੁੱਟੀ ਦਾ ਸੀ।
ਛੁੱਟੀ ਦਾ ਸੀਗਾ।
ਫਿਰ ਨਾਲ ਦੀ ਗਵਾਂਢਣ ਨੇ ਛੇਕ ਮਾਰ।
ਉਸ ਤੋਂ ਬਾਅਦ ਛਿੱਕ ਮਾਰੀ ਤੇ ਉੱਥੇ ਰੁਕ ਗਿਆ। ਹੈਂ। ਫਿਰ ਜੰਮਦੇ ਨੇ ਮਾਰੀ ਦਾਈ ਨੂੰ ਆ ਕੇ
ਦਾਈ ਨੂੰ ਆਖ ਤੇ ਉਹਦੀ ਕਲਾਈ ਫੜ ਲਈ।
ਉਹਦੀ ਕਲਾਈ ਫੜ ਲਈ।
ਲੇਕਿਨ ਇਹ ਕਿ ਵਾਕਈ ਉਹਦੇ ਗੱਲਾਂ ਸਹੀ ਕੀਤੀਆਂ ਨੇ।
ਇਬਤਦਾ ਤੇ ਜੰਮਦੇ ਦੀ ਹੋ ਗਈ ਨਾ ਜਦੋਂ ਦਾਈ ਨੇ ਥੱਪੜ ਮਾਰ ਕੇ ਲਵਾਇਆ, ਸਾਰੀ ਜ਼ਿੰਦਗੀ ਥੱਪੜ ਛਿੱਤਰ ਹੀ ਖਾਂਦਾ ਰਿਹਾ।
ਹਾਂ, ਤਾਂ ਕਹਿੰਦੀ ਉਹਨੇ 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 ਮੈਨੂੰ ਪੁੱਠਾ ਲਟਕਾ ਲਿਆ।
ਥੱਪੜ ਹੀ ਖਾਂਦਾ ਰਿਹਾ।
ਬਾਕੀ ਇਹ ਜੀ ਬੱਚਾ ਹੋਏ ਤੇ ਬਾਅਦ ਚ ਪੁੱਠਾ ਲਟਕਾ ਕੇ ਲੱਕ ਤੇ ਚਪੇੜਾਂ ਨਹੀਂ ਮਾਰਦੇ, ਉਹੀ ਕੰਮ ਤਾਈ ਨੇ ਕੀਤਾ।
ਪੁੱਠ ਲਗਾ ਕੇ
ਤੇ ਬਾਅਦ ਚ ਐਂਡ ਵਾਲਾ ਜਿਹੜੇ ਵਿਚਾਰੇ ਦੀ ਕਰਮਾਈ ਉਹਦੀ ਹੁੰਦੀ ਹੁੰਦੀ ਹੈ, ਸੱਸ ਨੂੰ ਬੁੱਢੀ ਸਮਝ ਲੈ ਤੇ ਬੁੱਢੀ ਨੂੰ ਸੱਸ।
ਬੁੱਢੀ ਨੂੰ ਸੱਸ ਸਮਝੇ।
ਉੱਥੇ ਹੀ ਕੰਮ ਉਹਨੇ ਖਰਾਬ ਕਰ ਲਿਆ ਆਪਣਾ।
ਤੇ ਜਦੋਂ ਕਹਿੰਦਾ ਮੈਂ ਸਕੂਲ ਗਿਆ, ਪੰਜਾਂ ਸਾਲਾਂ ਬਾਅਦ ਸਕੂਲ ਪਾਇਆ ਤੇ ਜਾਂਦੇ ਨੇ ਮਾਸਟਰ ਦੀ ਕੁਰਸੀ ਤੇ
ਪਟਾਕਾ ਰੱਖਦਾ।
ਕਹਿੰਦਾ ਤਹਿਮਤ ਹੀ ਖੁੱਲ ਗਈ ਤੇ ਮੈਂ ਫੁਕਰਿਆਂ ਦਾ ਜਿਹੜਾ ਨਾ ਉਹ ਬਣ ਗਈ
ਤੇ ਸਾਰੇ ਕਲਾਸ ਦੇ ਮੁੰਡਿਆਂ ਨੂੰ ਲਾ ਲਿਆ ਪਿੱਛੇ ਤੇ ਉਹ ਜੀ ਬਣ ਗਿਆ ਕਲਾਸ ਦਾ ਮਨੀਟਰ।
ਮਨੀਟਰ।
ਤੇ ਬਾਰਾਂ ਸਾਲ ਲਾ ਕੇ ਲਾ ਕੇ ਪਹਿਲੀ
ਬਾਰਾਂ ਸਾਲ ਚ ਕੱਚੀ
ਕੱਚੀ ਪੱਕੀ ਉਹਨੇ ਬਾਰਾਂ ਸਾਲ ਚ ਕੀਤੀ। ਵੈਸੇ ਬੜਾ ਜਿਗਰਾ ਸੀ ਉਹਦਾ।
ਕੀਤੀ ਨਹੀਂ, ਬਾਰਾਂ ਸਾਲ ਚ ਵੀ, ਬਾਰਾਂ ਸਾਲਾਂ ਬਾਅਦ ਉਹਨੂੰ ਸਕੂਲੇ ਕੱਢਤਾ।
ਸਕੂਲੇ ਕਰਦਾ।
ਆਹੋ ਹੀ ਦੱਸਿਆ ਉਹਨੇ ਕਿਹਾ ਸ਼ੁਰੂਆਤ 'ਚ ਤੂੰ ਬਾਰਾਂ ਸਾਲ ਲਾ ਤੇ ਪੁੱਤਰ ਅੱਗੇ ਜਾਂਦੇ ਜਾਂਦੇ ਬੜਾ
ਤੇ ਫੇਰ ਖੇਤੀਬਾੜੀ ਕਰਨ ਗਿਆ ਤੇ ਉੱਥੇ ਕਣਕ 'ਚ ਝੋਟੀ ਵੀ ਮਾਰਦੀ।
ਅੱਗੇ ਜਾਂਦੇ ਉੱਥੇ ਉਹ ਕੱਟਾ ਤੇ ਉਹ ਮਾਰ ਤੇ ਜੇ ਪਾਣੀ ਲਾਣ ਗਿਆ ਤੇ ਕਹਿੰਦਾ ਮੈਂ ਵੈਸੇ ਹੀ ਕਾਲਾ ਤੂੰ ਬਣ।
ਮਤਲਬ ਵਧੀਆ ਆਪ ਬੀਤੀ ਵਧੀਆ ਹੁੰਦੀ ਹੈ, ਸੁਣ ਕੇ ਮਜ਼ਾ ਆਉਂਦਾ ਵੈਸੇ ਨਾ।
ਵਧੀਆ ਸੀ।
ਸੱਚੀ ਜਿਹੜਾ ਵੀ ਇਹਨਾਂ ਦਾ ਸੌਂਗ ਜਾਂ ਨਜ਼ਮ ਸੁਣੀ ਦੀ ਨਾ, ਇੱਕ ਦੂਸਰੇ ਤੋਂ ਵੱਧ ਤੋਂ ਵੱਧ ਹੀ ਹੁੰਦੀ ਹੈ
ਨਜ਼ਮ ਸੀ।
ਵੱਧ ਤੋਂ ਵੱਧ।
ਸਾਰੀ ਜਿੰਨੀਆਂ ਅੱਜ ਤੱਕ ਸੁਣੀਆਂ ਨੇ।
ਸਭ ਨਾਲ ਬਹੁਤਾ ਅਸੀਂ ਇੰਜੋਏ ਰਮਤਾ ਕੈਨੇਡਾ ਵਿੱਚ ਕੀਤਾ, ਉਸ ਤੋਂ ਬਾਅਦ ਅਫਰੀਕਾ 'ਚ ਤੁਰ ਗਿਆ, ਉਦੋਂ ਵੀ ਇਹੀ ਹਿਸਾਬ ਸੀ ਉਹਨੇ ਦੂਜਾ
ਕੈਨੇਡਾ ਵਿੱਚ। ਲਾਹੌਰ
ਫਿਰ ਰਮਤਾ ਦਾ ਦੂਜਾ
ਜਦੋਂ
ਵਿੱਚ ਵੀ ਗਿਆ,
ਵਿਆਹ ਸੀ,
ਦੂਜਾ
ਦੂਜਾ ਵਿਆਹ ਵੀ ਕੀਤਾ ਸੀ।
ਉੱਥੇ ਵੀ ਵਿਚਾਰਾ ਨੂੰ ਮਾਰ ਹੀ ਖਾਧੀ।
ਦੂਸਰੇ ਵਿਆਹ ਤੇ ਵੀ ਉਹਨੇ ਮਾਰ ਹੀ ਖਾਧੀ ਤੇ ਹੁਣ ਉਹਦੀ ਕੁੜਮਾਈ ਵੀ ਸੁਣ ਲਈ ਆ, ਵਿਚਾਰੇ ਨੂੰ ਜੰਮਦੇ ਛਿੱਤਰ ਪੈ ਰਹੇ।
ਉਹ 'ਚ ਵੀ ਮਾਰ ਹੀ ਕਰਦੀ।
ਬਾਕੀ ਇਹ ਕਿ ਵੀਡੀਓ ਬੜੀ ਜ਼ਬਰਦਸਤ ਸੀ, ਤੁਹਾਨੂੰ ਕਿੱਦਾਂ ਦੀ ਲੱਗੀ?
ਬਹੁਤ ਮਜ਼ਾ ਆਇਆ ਸਾਨੂੰ
ਬਹੁਤ ਮਜ਼ਾ ਆਇਆ।
ਕਮੈਂਟ ਸੈਕਸ਼ਨ, ਹਾਂ, ਕਮੈਂਟ ਸੈਕਸ਼ਨ 'ਚ ਕਮੈਂਟ ਕਰਕੇ ਜ਼ਰੂਰ ਦੱਸਿਓ।
ਸੱਚੀ, ਤੁਸੀਂ ਵੀ ਦੱਸਿਓ।
ਵੀਡੀਓ ਨੂੰ ਲਾਈਕ ਵੀ ਕਰੋ, ਸ਼ੇਅਰ
ਲਾਈਕ ਵੀ ਕਰਿਓ, ਸ਼ੇਅਰ ਵੀ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ ਤੇ ਬੈਲ ਆਈਕਨ ਦਾ ਬਟਨ ਕਰ ਲਿਓ ਪ੍ਰੈਸ ਤਾਂ ਕਿ ਹਰ ਵੀਡੀਓ ਆने ਵਾਲਾ ਨੋਟੀਫਿਕੇਸ਼ਨ ਮਿਲ ਜਾਇਆ ਕਰੇ ਤੁਹਾਨੂੰ ਬਾਸਾਨੀ।
ਸ਼ੇਅਰ ਵੀ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ।
ਤੇ ਜੀ ਸਾਨੂੰ ਜ਼ਿਆਦਾ ਤੋਂ ਜ਼ਿਆਦਾ ਸਪੋਰਟ ਕਰੋ, ਬਹੁਤ ਦੀ ਬਹੁਤ ਜ਼ਰੂਰਤ ਹੈ।
ਤੁਹਾਡੇ ਪਿਆਰ ਦੀ, ਤੁਹਾਡੇ ਸਪੋਰਟ ਦੀ ਬੜੀ ਜ਼ਰੂਰਤ ਹੈ। ਤੇ ਚਲੋ ਜੀ, ਮਿਲਦੇ ਆ ਨਵੀਂ ਵੀਡੀਓ 'ਚ, ਆਪਣਾ ਖਿਆਲ ਰੱਖਿਓ, ਰੱਬ
ਰੱਖਿਓ, ਰੱਬ ਰਾਖਾ।
ਰੱਬ ਰਾਖਾ।
ਰਾਖਾ।